ਇਹ ਜਿੰਨੇ ਵੀ ਤੁਸੀਂ ਵੀਡੀਓ ਦੇਖ ਰਹੇ ਹੋ ਨਾ, ਮੇਰੀ ਇੱਕ ਗੱਲ ਯਾਦ ਰੱਖਣਾ ਕਿ ਸਮਾਂ ਜਿੱਦਾਂ ਦਾ ਮਰਜ਼ੀ ਅੱਜ ਚੱਲਦਾ ਹੋਵੇ, ਘੜੀ ਜਿੱਦਾਂ ਦੀ ਮਰਜ਼ੀ ਤੁਹਾਡੇ ਸਿਰ ਤੇ ਪਈ ਹੋਵੇ, ਮਾਲਕ ਨੇ ਤੁਹਾਨੂੰ ਕੁਝ ਨਹੀਂ ਜੇ ਹੋਣ ਦੇਣਾ। ਇਹਦੇ ਤੋਂ ਉੱਪਰ ਕੋਈ ਗੱਲ ਨਹੀਂ ਜੇ ਹੈਗੀ, ਮਾਲਕ ਆਪੇ ਰਾਹ ਬਣਾਉਣਗੇ। ਕੋਈ ਫਰਕ ਨਹੀਂ ਪੈਂਦਾ ਹਾਲਾਤ ਜਿੰਨੇ ਮਰਜ਼ੀ ਔਖੇ ਹੋ ਗਏ ਹੋਣ, ਮਹਾਰਾਜ ਨੇ ਜਦੋਂ ਚਾਹਿਆ ਨਾ ਤੁਹਾਡੀ ਜ਼ਿੰਦਗੀ ਦਾ ਰੁੱਖ ਹੀ ਬਦਲ ਦੇਣਾ ਜੇ। ਕੋਈ ਜ਼ਿੰਦਗੀ ਨਹੀਂ ਖਤਮ ਹੋਈ ਤੁਹਾਡੀ, ਕੋਈ ਵੀ ਨੈਗੇਟਿਵ ਚੀਜ਼ ਨਹੀਂ ਬੋਲਣੀ ਅੱਜ ਤੋਂ ਬਾਅਦ ਆਪਣੇ ਲਈ। ਤੁਸੀਂ ਸੋਚ ਕੇ ਬੈਠੇ ਹੋ ਕਿ ਸਾਰੇ ਦਰਵਾਜ਼ੇ ਬੰਦ ਹੋ ਗਏ, ਮੈਂ ਕਹਿੰਦਾ ਮਹਾਰਾਜ ਨੇ ਲੱਖਾਂ ਦਰਵਾਜ਼ੇ ਖੋਲ੍ਹ ਦੇਣੇ ਤੁਹਾਡੇ ਲਈ। ਦੇਖਣਾ ਤੁਹਾਨੂੰ ਰੱਬ ਨੇ ਕਿੰਨੇ ਭਾਗ ਲਾਣੇ ਆ। ਐਵੇਂ ਜ਼ਿਆਦਾ ਨੈਗੇਟਿਵ ਸੋਚ ਸੋਚ ਕੇ ਆਪਣੇ ਆਪ ਨੂੰ ਬਿਮਾਰ ਨਾ ਕਰੀ ਜਾਓ। ਜਿੰਨੀ ਦੇਰ ਤੱਕ ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ ਹੈ, ਤੁਹਾਡਾ ਕੋਈ ਵਾਲ ਵੀ ਨਹੀਂ ਜੇ ਵਿੰਗਾ ਕਰ ਸਕਦਾ ਇੱਥੇ। ਆਪਣੇ ਗੁਰੂ ਤੇ, ਆਪਣੇ ਭਗਵਾਨ ਤੇ ਪੂਰਾ ਭਰੋਸਾ ਰੱਖਣਾ। ਜਿਹੜੀ ਜ਼ਿੰਦਗੀ ਦੀ ਬਾਜੀ ਤੁਹਾਨੂੰ ਅੱਜ ਲੱਗਦਾ ਨਾ ਕਿ ਤੁਸੀਂ ਹਾਰ ਗਏ ਹੋ, ਮਾਲਕ ਇਹੋ ਹੀ ਜ਼ਿੰਦਗੀ ਤੁਹਾਨੂੰ ਜਿਤਾ ਕੇ ਵਿਖਾਣਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਡਾ ਮਜ਼ਾਕ ਬਣਾਇਆ ਹੋਏਗਾ, ਤਮਾਸ਼ਾ ਬਣਾਇਆ ਹੋਏਗਾ, ਧੋਖਾ ਦਿੱਤਾ ਹੋਏਗਾ, ਤੁਸੀਂ ਖੁਦ ਬਹਿ ਕੇ ਵੇਖਣਾ, ਮਾਲਕ ਆਪੇ ਇਨਸਾਫ ਕਰੇਗਾ। ਘਬਰਾਇਆ ਨਾ ਕਰੋ, ਮਾਲਕ ਦੇ ਬੜੇ ਪਿਆਰੇ ਹੋ ਤੁਸੀਂ। ਤੁਹਾਨੂੰ ਖੁਦ ਨਹੀਂ ਇਹ ਪਤਾ ਕਿ ਮਹਾਰਾਜ ਨੇ ਤੁਹਾਡੇ ਲਈ ਕੀ ਕੀ ਕਰ ਵਿਖਾਣਾ ਇੱਥੇ। ਸਭ ਕੁਝ ਹੋਏਗਾ ਤੁਹਾਡੀ ਜ਼ਿੰਦਗੀ 'ਚ ਤੁਹਾਡੇ ਕੋਲ। ਅੱਜ ਦਾ ਸਮਾਂ ਵੇਖ ਕੇ ਕਦੇ ਵੀ ਆਪਣੀ ਜ਼ਿੰਦਗੀ ਜੱਜ ਨਹੀਂ ਕਰਨੀ ਕਿ ਸਾਰੀ ਜ਼ਿੰਦਗੀ ਮੇਰੀ ਇੱਦਾਂ ਦੀ ਰਹਿਣੀ ਹੈ। ਤੁਹਾਡੀ ਜ਼ਿੰਦਗੀ ਬਹੁਤ ਸੋਹਣੀ ਹੋਏਗੀ, ਮਾਲਕ ਸੋਹਣੀ ਬਣਾਉਣਗੇ। ਅੱਜ ਤੋਂ ਬਾਅਦ ਕੁਝ ਵੀ ਆਪਣੇ ਬਾਰੇ ਗਲਤ ਨਹੀਂ ਬੋਲਣਾ, ਆਪਣੇ ਆਪ ਨੂੰ ਪ੍ਰੋਮਿਸ ਕਰ ਲਓ, ਸਭ ਕੁਝ ਵਧੀਆ ਹੋਣਾ ਜੇ ਤੁਹਾਡੀ ਜ਼ਿੰਦਗੀ 'ਚ। ਮਹਾਰਾਜ ਨੇ ਬਹੁਤ ਹੀ ਸੋਹਣਾ ਸਮਾਂ ਸੋਚਿਆ ਹੈ ਤੁਹਾਡੇ ਲਈ।